ਕੁੱਲ ਹਿੰਦ ਕਿਸਾਨ ਸਭਾ ਦਾ ਝੰਡਾ ਲਹਿਰਾ ਕੇ ਅਜਲਾਸ ਦੀ ਸ਼ੁਰੂਆਤ ਕੀਤੀ। ਦੇਸ਼ ਨੂੰ ਵੰਡਣ ਵਾਲੀਆਂ ਫਿਰਕੂ ਤਾਕਤਾਂ ਦਾ ਮੁਕਾਬਲਾ ਕਰਨ ਦੇ ਲਈ ਜਥੇਬੰਦੀ ਦਾ ਮਜ਼ਬੂਤ ਹੋਣਾ ਲਾਜ਼ਮੀ, ਬਰਾੜ। ਸੁਤੰਤਰ ਭਵਨ ਸੀਪੀਆਈ ਜਲਾਲਾਬਾਦ ਵਿਖੇ ਕੁੱਲ ਹਿੰਦ ਕਿਸਾਨ ਸਭਾ ਦਾ ਇਜਲਾਸ ਕਾਮਰੇਡ ਵਜ਼ੀਰ ਚੰਦ ਸੱਪਾਂਵਾਲੀ, ਕਾਮਰੇਡ ਕ੍ਰਿਸ਼ਨ ਧਰਮੂਵਾਲਾ ਅਤੇ ਹੁਸ਼ਿਆਰ ਸਿੰਘ ਫਾਜ਼ਿਲਕਾ ਦੀ ਅਗਵਾਈ ਵਿੱਚ ਦੀ ਪ੍ਰਧਾਨਗੀ ਵਿੱਚ ਕਾਮਰੇਡ ਹੰਸਰਾਜ ਛਪੜੀਵਾਲਾ ਝੰਡਾ ਲਹਿਰਾ ਕੇ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਡੈਲੀਗੇਟਾਂ ਨੂੰ ਸੰਬੋਧਨ ਕਰਨ ਦੇ ਲਈ ਕੁੱਲ ਹਿੰਦ ਕਿਸਾਨ ਸਭਾ ਪੰਜਾਬ ਦੇ ਪ੍ਰਧਾਨ ਬਲਕਰਨ ਬਰਾੜ ਤੇ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਸਕੱਤਰ ਕਾਮਰੇਡ ਹੰਸ ਰਾਜ ਗੋਲਡਨ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਹੋਰ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਅਸੀਂ ਇੱਥੇ ਜਲਾਲਾਬਾਦ ਦੇ ਵਿੱਚ ਡੈਲੀਗੇਸ਼ਨ ਮਤਲਬ ਕਿ ਹੈ ਸਾਡੇ ਇਕੱਠੇ ਹੋਏ ਨੇ ਸਾਰੇ ਡੈਲੀਗੇਟ। ਤੇ ਕੁੱਲ ਹਿੰਦ ਕਿਸਾਨ ਸਭਾ ਦਾ ਰਾਸ਼ਟਰੀ ਇਜਲਾਸ ਹੈ ਜਿਹੜਾ ਉਹ ਅਪ੍ਰੈਲ ਦੇ ਮਹੀਨੇ ਪੰਦਰਾਂ ਤੋਂ ਸਤਾਰਾਂ ਅਪ੍ਰੈਲ ਨੂੰ ਤਾਮਿਲਨਾਡੂ ਦੇ ਵਿੱਚ ਹੋ ਰਿਹਾ ਹੈ, ਤੇ ਇਸੇ ਤਰ੍ਹਾਂ ਹੀ ਸਾਡਾ ਪੰਜਾਬ ਦਾ ਇਜਲਾਸ ਹੈ ਜਿਹੜਾ ਉਹ ਇੱਕੀ ਬਾਈ ਤਰੀਕ ਨੂੰ ਤਰਨ ਇੱਕੀ ਬਾਈ ਮਾਰਚ ਨੂੰ ਤਰਨ ਤਾਰਨ ਦੇ ਵਿੱਚ ਕੀਤਾ ਜਾ ਰਿਹਾ। ਉਸ ਤੋਂ ਪਹਿਲਾਂ ਜ਼ਿਲ੍ਹਿਆਂ ਤੇ ਬਲਾਕਾਂ ਦੇ ਅਸੀਂ ਇਜਲਾਸ ਕੀਤੇ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਤੇ ਅੱਜ ਫਾਜ਼ਿਲਕਾ ਜ਼ਿਲ੍ਹੇ ਦਾ ਇਜਲਾਸ ਕਰਨ ਵਾਸਤੇ ਸਾਰੇ ਸਾਥੀ, ਜ਼ਿਲ੍ਹਾ ਟੀਮ, ਸਾਰੀ ਡੈਲੀਗੇਟ ਵੱਖ-ਵੱਖ ਪਿੰਡਾਂ ਤੋਂ ਇੱਥੇ ਇਕੱਤਰ ਹੋਏ ਆ। ਅਸੀਂ ਇਜਲਾਸ ਕਰਕੇ ਜਥੇਬੰਦੀ ਨੂੰ ਪੂਰੀ ਤਰ੍ਹਾਂ ਜਥੇਬੰਦ ਕਰਕੇ ਪੈਰਾਂ ਸਿਰ ਕਰਾਂਗੇ, ਕਿਉਂਕਿ ਅੱਜ ਕਿਸਾਨ ਤੇ ਖੇਤ ਮਜ਼ਦੂਰ ਆ ਜੋ ਉਹਨਾਂ ਦੇ ਸਾਹਮਣੇ ਇਸ ਕਾਰਪੋਰੇਟ ਢਾਂਚੇ ਦੇ ਅੰਦਰ, ਇਸ ਸਰਮਾਏਦਾਰੀ ਢਾਂਚੇ ਦੇ ਅੰਦਰ ਬੜੀਆਂ ਵੱਡੀਆਂ ਚੁਣੌਤੀਆਂ ਨੇ। ਖੇਤੀ ਦੇ ਗੰਭੀਰ ਸੰਕਟ ਦੇ ਵਿੱਚੋਂ ਲੰਘ ਰਹੀ ਹੈ ਤੇ ਜਿੰਨੇ ਵੀ ਮਸਲੇ ਆ ਰਹੇ ਨੇ, ਕਿਉਂਕਿ ਕੇਂਦਰ ਤੇ ਸਟੇਟਾਂ ਦੀਆਂ ਸਰਕਾਰਾਂ ਉਸ ਦੇ ਪਿੱਛੇ ਲੱਗ ਕੇ ਦੁਨੀਆ ਪੱਧਰ ਦਾ ਜੋ ਕਾਰਪੋਰੇਟ ਘਰਾਣਾ ਹੈ ਉਹ ਕਿਸਾਨਾਂ ਦੀਆਂ ਇੱਕ ਪਾਸੇ ਜ਼ਮੀਨਾਂ ਹੜੱਪ ਰਿਹਾ, ਦੂਜੇ ਪਾਸੇ ਲੰਬੇ ਸਮੇਂ ਤੋਂ ਉਹਨੂੰ ਭਾਅ ਨਾ ਦਿੱਤੇ ਜਾਣ ਕਾਰਨ ਤੇ ਲਗਾਤਾਰ ਫਸਲਾਂ ਦੇ ਖਰਾਬੇ ਦੇ ਕਾਰਨ ਕਿਸਾਨੀ ਕਰਜ਼ੇ ਦਾ ਸ਼ਿਕਾਰ ਹੋ ਰਹੀ ਹੈ, ਉਹ ਖੇਤੀ ਛੱਡ ਰਹੀ ਹੈ, ਸਾਡਾ ਨੌਜਵਾਨ ਆਵਾਜ਼ਾਰ ਹੋ ਗਿਆ, ਬੇਰੁਜ਼ਗਾਰ ਹੋ ਗਿਆ। ਇਸ ਕਰਕੇ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਜਥੇਬੰਦੀ ਨੂੰ ਮੁੜ ਜਥੇਬੰਦ ਕਰਕੇ ਹਰ ਤਿੰਨ ਸਾਲ ਬਾਅਦ ਜਿਵੇਂ ਪੀੜ ਹੁੰਦਾ ਹੈ ਤੇ ਨਵੀਂ ਦਿਸ਼ਾ ਦੇਣ ਵਾਸਤੇ, ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਨ ਵਾਸਤੇ ਤੇ ਅਸੀਂ ਪੰਜਾਬ ਦਾ ਜੋ ਇਜਲਾਸ ਕਰਕੇ ਜਥੇਬੰਦੀ ਦੇ ਅੱਗੇ ਜੇ ਜੋ ਵੀ ਮੁੱਦੇ ਨੇ ਉਹ ਰੱਖ ਕੇ ਉਹਨਾਂ ਤੇ ਵਿਚਾਰ ਕਰਕੇ ਤੇ ਅਸੀਂ ਇਸ ਤੋਂ ਸੰਘਰਸ਼ ਨੂੰ, ਜਿਹੜਾ ਅੰਦੋਲਨ ਹੈ, ਉਸ ਨੂੰ ਤੇਜ਼ ਕਰਾਂਗੇ।
ਅੱਜ ਅਸੀਂ ਜਿਹੜਾ ਇੱਥੇ ਇਜਲਾਸ ਕਰਨ ਜਾ ਰਹੇ ਹਾਂ, ਡੈਲੀਗੇਟ ਇਜਲਾਸ ਹੈ ਸਾਡਾ, ਇਹ ਹਰ ਤਿੰਨਾਂ ਸਾਲਾਂ ਬਾਅਦ ਸਾਡੇ ਜਥੇਬੰਦੀ ਦਾ ਹੁੰਦਾ ਹੈ। ਸੋ ਉਹਦੇ ਵਿੱਚ ਅਸੀਂ ਅੱਜ ਜਿਹੜਾ ਨਵੀਂ ਟੀਮ ਚੁਣ ਕੇ ਔਰ ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਜਿਹੜੀਆਂ ਬਿਲਕੁਲ ਸਾਡੇ ਕੋਲ ਹਰ ਪੱਖ ਤੋਂ ਸਾਡੇ ਕੋਲੋਂ ਮੰਨ ਲਓ ਖੋਹਣ ਜਾ ਰਹੀ ਹੈ। ਸੋ ਇਸ ਵਾਸਤੇ ਸਾਡਾ ਜਿਹੜਾ ਪੰਜਾਬ ਦਾ ਇਜਲਾਸ ਉਹ ਇੱਕੀ ਬਾਈ ਮਾਰਚ ਦੇ ਵਿੱਚ ਹੋ ਰਿਹਾ ਹੈ ਔਰ ਜਿਹੜਾ ਸੈਂਟਰ ਦਾ ਇਜਲਾਸ ਸਾਡਾ ਜਿਹੜਾ ਉਹ ਪੰਜ ਛੇ ਅਪ੍ਰੈਲ ਨੂੰ ਹੋ ਰਿਹਾ ਹੈ।
ਪੰਦਰਾਂ ਤੋਂ ਸਤਾਰਾਂ ਅਪ੍ਰੈਲ।
ਹਾਂ, ਤੇ ਬਾਕੀ ਅਸੀਂ ਜਿਹੜਾ ਇਹ ਅੱਜ ਦੀ ਅਸੀਂ ਨਵੀਂ ਟੀਮ ਚੁਣ ਕੇ ਜਿਹੜੀਆਂ ਆਉਣ ਵਾਲੀਆਂ ਚੁਣੌਤੀਆਂ ਨੇ ਉਹਨੂੰ ਠੀਕ ਕਰਨ ਵਾਸਤੇ, ਉਹਦੇ ਮੰਨ ਲਓ ਮੁਕਾਬਲਾ ਕਰਨ ਵਾਸਤੇ ਅਸੀਂ ਨੀ ਨਵੀਂ ਟੀਮ ਚੁਣ ਕੇ ਔਰ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਵੀ ਜਿਹੜੇ ਵੀ ਸਾਡਾ ਪਹਿਲਾ ਇਤਿਹਾਸ ਹੈ ਇਹ ਸਾਡੀ ਜਥੇਬੰਦੀ ਦਾ, ਕਿਉਂਕਿ ਸਾਨੂੰ ਬੜਾ ਵੱਡਾ ਮਾਣ ਹੈ ਆਪਦੀ ਜਥੇਬੰਦੀ ਤੇ ਕਿ ਉੱਨੀ ਸੌ ਛੱਤੀ ਦੀ ਬਣੀ ਹੋਈ ਹੈ ਔਰ ਪਹਿਲੀ ਜਥੇਬੰਦੀ ਹੈ। ਔਰ ਇਹਦਾ ਜਿਹੜਾ ਸ਼ਾਨਾ ਮਤਾ ਇਤਿਹਾਸ ਹੈ ਕਿ ਇਹਨੂੰ ਆਜ਼ਾਦੀ ਤੋਂ ਪਹਿਲਾਂ ਸਾਡੇ ਬਜ਼ੁਰਗਾਂ ਨੇ, ਸਾਡੇ ਦੇਸ਼ ਭਗਤਾਂ ਨੇ, ਬਾਬਾ ਸੋਹਣ ਸਿੰਘ ਭਕਨੇ ਵਰਗਿਆਂ ਨੇ, ਤੇਜਾ ਸਿੰਘ ਸੁਤੰਤਰ ਵਰਗਿਆਂ ਨੇ ਲੜਾਈ ਲੜ ਕੇ ਜਗੀਰਦਾਰੀ ਤੋੜ ਕੇ ਲੋਕਾਂ ਨੂੰ ਮਾਲਕ ਬਣਾਇਆ ਜ਼ਮੀਨਾਂ ਦਾ। ਅੱਜ ਭਾਵੇਂ ਕਹੀ ਜਾਵੇ ਕੋਈ ਵੀ ਅਸੀਂ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਪਰ ਸਾਡੀ ਜਥੇਬੰਦੀ ਜਿਹੜੀ ਅਸੀਂ ਬਿਲਕੁਲ ਠੋਕ ਕੇ ਕਹਿ ਸਕਦੇ ਹਾਂ ਕਿ ਸਾਡੀ ਜਥੇਬੰਦੀ ਦੇ ਅਨੇਕਾਂ ਕਾਰਕੁਨ ਜੇਲ੍ਹਾਂ ਦੇ ਵਿੱਚ ਰਹੇ ਨੇ ਔਰ ਇਹ ਜ਼ਮੀਨ ਨੂੰ ਵੰਡਣ ਖਾਤਰ ਕਈ ਮਹੀਨੇ ਜੇਲ੍ਹਾਂ ਕੱਟ ਕੇ ਆਦੇ ਪਿੰਡੇ ਦੇ ਤਸ਼ੱਦਦ ਝੱਲ ਕੇ ਲੋਕਾਂ ਨੂੰ ਮਾਲਕ ਬਣਵਾਇਆ। ਸੋ ਫਿਰ ਲੜਾਈ ਜਿਹੜੀ ਉਹ ਸਾਨੂੰ ਲੜਨੀ ਪੈਣੀ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਜਾਂ ਜਿਹੜੀ ਮੋਦੀ ਦੀ ਸਰਕਾਰ ਏ ਉਹ ਫਿਰ ਸਾਡੇ ਕੋਲ ਜ਼ਮੀਨ ਖੋਹ ਕੇ ਉਹ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਏ। ਸੋ ਇਸ ਵਾਸਤੇ ਅਸੀਂ ਨਵੀਂ ਟੀਮ ਆਪਦੀ ਤਿਆਰ ਕਰਕੇ ਜਿਹੜੀ ਪਹਿਲਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਅੰਤ ਮੰਨ ਲਓ ਜੇਲ੍ਹਾਂ 'ਚ ਜਾ ਕੇ ਜ਼ਮੀਨ ਲੈ ਕੇ ਦਿੱਤੀ ਏ, ਉਹ ਜ਼ਮੀਨ ਤੇ ਅਸੀਂ ਕਦੇ ਵੀ ਕਿਸੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਇਹ ਉਸ ਨਵੀਂ ਟੀਮ ਨੂੰ ਚੁਣ ਕੇ ਅਸੀਂ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਲਾਭਵੰਦ ਕਰਾਂਗੇ।